ਸਾਰਾ ਪਾਤੜਾਂ ਸ਼ਹਿਰ ਬੰਦ ਹੈ ਚਾਰੇ ਪਾਸੋਂ, ਪਰ ਸਰਕਾਰ ਦੇ ਅਜੇ ਤੱਕ ਜੂੰ ਨਹੀਂ ਸਰਕੀ। ਜੇ ਦੂਜੇ ਪਾਸੇ ਉਹਦੇ ਗਾਂ ਦੀਆਂ ਰਿਸ਼ਤੇਦਾਰੀਆਂ ਤੋਂ, ਮੋਬਾਈਲਾਂ ਤੋਂ ਕਿਵੇਂ ਲੱਭ ਲੈਂਦੇ ਨੇ, ਜਾਂ ਜਿਹੜਾ ਇਹਨਾਂ ਨੇ ਜਿਹਦਾ ਝੂਠਾ ਪੁਲਿਸ ਮੁਕਾਬਲਾ ਬਣਾਉਣਾ ਹੈ, ਉਹਨੂੰ ਕਿ ਭ੍ਰਿਸ਼ਟ ਹੋ ਗਿਆ। ਇਹਦੇ ਵਿੱਚ ਇੱਕੋ ਬੇਨਤੀ ਕਰਦੇ ਹਾਂ ਵੀ ਸ਼ਹਿਰ ਵਾਸੀ ਤੇ ਜਿਹੜੇ ਉਹਦੇ ਬੜਾ ਮਾਣ ਹੋਇਆ ਲੋਕਾਂ ਨੂੰ, ਗਰੀਬ ਪਰਿਵਾਰ ਦੇ ਬੱਚਿਆਂ ਨੂੰ ਤੇ ਉਸ ਸੈਣੀ ਦੀ ਪਤਨੀ ਦੇ ਜਿਹੜੀ ਉਹ ਭੀਖ।
ਜੀ ਮਾਤਾ ਜੀ, ਇਹ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਉਹਦਾ ਕੀ ਵਿਸ਼ਾ ਹੈ ਜੀ, ਕਾਰਨ ਕੀ ਹੈ?
ਸਰ, ਅਸੀਂ ਤੇ ਬਸ ਕੁਝ ਨਹੀਂ ਕਰ ਰਹੇ। ਅਸੀਂ ਤੇ ਕਹਿ ਰਹੇ ਦੇਵਗਨ ਨੂੰ ਅੰਦਰ ਕਰੋ, ਕਾਤਲਾਂ ਨੂੰ ਅੰਦਰ ਕਰੋ, ਚਾਹੇ ਦੋ ਨੇ ਚਾਹੇ ਇੱਕ ਨੇ। ਸਰ, ਅਸੀਂ ਕੁਝ ਨਹੀਂ ਮੰਗਦੇ, ਅਸੀਂ ਕੋਈ ਮਦਦ ਨਹੀਂ ਮੰਗ ਰਹੇ, ਸਿਰਫ ਉਹਨਾਂ ਨੂੰ ਕਾਤਲਾਂ ਨੂੰ ਅੰਦਰ ਕਰੋ, ਮੇਰੇ ਪੁੱਤ ਨੂੰ ਇਨਸਾਫ ਦਿਵਾਓ, ਅਸੀਂ ਆਪਣੇ ਘਰ ਜਾਈਏ, ਉਹਨੂੰ ਸਲਾਖਾਂ ਦੇ ਪਿੱਛੇ ਘੇਰੋ ਸਰ, ਬਸ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਧਰਨਾ ਦਿੱਤਾ ਸੀਗਾ ਅੱਜ ਤੋਂ ਕੁਝ ਦਿਨ ਪਹਿਲਾਂ, ਉਹਦਾ ਕੋਈ ਸਿੱਟਾ ਨਿਕਲਿਆ ਤੇ ਕੁਛ ਉਹਦਾ ਜੀ?
ਸਰ, ਅਸੀਂ ਦਿੱਤਾ 17 ਤਰੀਕ ਨਾ ਸਰ, ਕੋਈ ਨਹੀਂ ਨਿਕਲਿਆ ਉਹਦੇ। ਦੇਖ, 17 ਤਰੀਕ ਨੂੰ ਅਸੀਂ ਧਰਨਾ ਧਰਿਆ, ਭੋਗ ਵੀ ਸਾਡੇ ਬੱਚੇ ਦਾ ਪਾਇਆ ਨਾ ਪਾਇਆ, ਅਸੀਂ ਉਰੇ ਧਰਨਾ ਧਰਿਆ। ਪ੍ਰਸ਼ਾਸਨ ਆਇਆ, ਅਭੀ ਤੁਸੀਂ ਉੱਠ ਜਾਓ, ਸਾਨੂੰ 4 ਦਿਨ ਦੀ ਮੋਹਲਤ ਦੇ ਦਿਓ। ਅਖੀਰ ਕਰਕੇ ਤੁਸੀਂ ਵੀਰਵਾਰ ਤੱਕ ਦੇ ਦਿਓ ਸਾਨੂੰ, 24 ਤਰੀਕ, 23 ਤਰੀਕ ਤੱਕ, 23 ਤਰੀਕ ਤੱਕ ਦੇ ਦਿਓ। ਚਲ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ, ਅੰਦਰੋਂ ਸੜਕ ਦੇ ਪਿੱਛੇ ਗਿਰਾਂਗੇ। ਚਲੋ ਸਰ, ਅਸੀਂ ਦੇਤਾ, ਅਸੀਂ ਧਰਨਾ ਚੱਕਤਾ, ਉਹਨਾਂ ਦੀ ਪ੍ਰਸ਼ਾਸਨ ਦੀ ਮੰਨਣੀ ਪੈਂਦੀ ਹੈ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਫੇਰ ਬੁਲਾਇਆ, ਮੇਰਾ ਸੈਣੀ, ਮੇਰਾ ਰਾਹੁਲ, ਅਭੀ 2 ਦਿਨ ਦਾ ਮੰਗਿਆ ਹੋਰ ਦੇ ਦਿਓ ਸਾਨੂੰ, ਅਸੀਂ ਉਹ ਵੀ ਦੇਤਾ। 2 ਦਿਨ ਅਸੀਂ ਹੋਰ ਫੇਰ ਦੇਤੇ। ਸਰ, ਅੱਜ ਮਜਬੂਰ ਹੋ ਕੇ, ਮਜਬੂਰ ਹੋ ਕੇ, ਜਿਵੇਂ ਮਜਬੂਰ ਹੋ ਕੇ ਸੜਕ ਤੇ ਉਤਰੇ ਹਾਂ।
ਜੇਕਰ ਤੁਹਾਡੀ ਕੋਈ ਮੰਗ ਨਹੀਂ ਮੰਨੀ ਜਾਂਦੀ, ਫਿਰ ਅਗਲੀ ਤੁਹਾਡਾ ਕੀ ਕਾਰਵਾਈ ਕਰੋ?
ਅਸੀਂ ਤਾਂ ਮਿੱਟੀ ਦਾ ਤੇਲ ਪਾ ਕੇ ਮੈਂ ਚੌਂਕੀ ਦੇ ਮੂਹਰੇ ਮਰਾਂ, ਤੁਸੀਂ ਦੇਖ ਲਿਓ। ਬਸ ਮੇਰੀ ਮੰਗ ਕੋਈ ਨਹੀਂ ਹੈ। ਮੈਂ ਘਰ ਤੋਂ ਵੀ ਦੁਖੀ, ਮੇਰੇ ਪੁੱਤ ਤੋਂ ਵੀ ਦੁਖੀ, ਮੈਨੂੰ ਪ੍ਰਸ਼ਾਸਨ ਨੇ ਵੀ ਦੁਖੀ ਕੀਤਾ ਕਿ ਉਹਨੂੰ ਅੰਦਰ ਨਹੀਂ ਗੇਰਿਆ।
ਠੀਕ।
ਔਰ ਮੇਰੀ ਕੋਈ ਮੰਗ ਨਹੀਂ ਸਰ, ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੇਰਾ ਪੁੱਤ ਕਹਿ ਕੇ ਮਰਿਆ, ਮੈਨੂੰ ਇਨਸਾਫ ਦਿਵਾਓ, ਮੈਨੂੰ ਇਨਸਾਫ ਦਿਵਾਓ। ਕੀ ਗੱਲ ਪ੍ਰਸ਼ਾਸਨ ਇੰਨਾ ਅੰਨ੍ਹਾ ਹੋ ਰਿਹਾ? ਅਸੀਂ ਕੁਝ ਨਹੀਂ ਪ੍ਰਸ਼ਾਸਨ ਨੂੰ ਕਹਿੰਦੇ, ਨਾ ਅਸੀਂ ਮਾੜਾ ਕਹਿੰਦੇ, ਪਰ ਉਹਨਾਂ ਨੂੰ ਨਾ ਸਾਨੂੰ ਦੁਸ਼ਮਣੀ ਲੈਣੀ ਨਾ ਅਸੀਂ ਦਈਏ। ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪ੍ਰਸ਼ਾਸਨ ਨੂੰ ਕਹੋ ਉਹਨੂੰ ਸਲਾਖਾਂ ਦੇ ਅੰਦਰ ਕਰੋ।
ਤੁਹਾਡਾ ਨਾਮ ਜੀ?
ਵੰਦਨਾ ਸੈਣੀ।
ਸੈਣੀ ਜੀ, ਜਿਸ ਤਰ੍ਹਾਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਰਸਤਾ ਰੋਕ ਕੇ ਪਟਿਆਲਾ ਸਮਾਣਾ ਰੋਡ, ਕੀ ਕਾਰਨ ਹੈ, ਵਿਸ਼ਾ ਕੀ ਹੈ ਉਹਦਾ?
विषय यह है कि मेरे पति सतीश सैनी ने पब्लिक स्कूल में नौकरी करी है 20 साल। 20 साल नौकरी के बाद अब उन्होंने 80 लाख रुपए का घपला पकड़ा नीतू देवगन, जो कि पुरानी प्रिंसिपल थी, उसके खिलाफ। उसने इतना टॉर्चर करा, इतना टॉर्चर करा कि हार के उसने मेरे पति के ऊपर हाथापाई करी, थप्पड़ मारे। जिस दिन उन्होंने फांसी ली, उस दिन उन्होंने उसने पौड़ियों में पकड़ के दोबारा मारा उसको। वो अपनी जलालत बर्दाश्त नहीं कर सका और उसने स्कूल के ही अपने ही ऑफिस में, अपने ही दफ्तर में पंखे के नीचे अटक के फाहा ले लिया। आज मैं अपने बच्चों के लिए और अपने लिए, अपने परिवार के लिए सिर्फ एक भीख मांगती हूँ कि पुलिस प्रशासन और पंजाब सरकार नीतू देवगन, शंकर जिंदल जैसे उसके जो साथी हैं, उनको सलाखों के पीछे करे और मुझे इंसाफ की भीख दे।
बस यही मांग है मेरी।
ਜੇਕਰ ਪ੍ਰਸ਼ਾਸਨ ਤੁਹਾਡੀ ਨਹੀਂ ਗੱਲਾਂ ਮੰਨਦਾ, ਅੱਗੇ ਕੀ ਕਾਰਵਾਈ ਕਰੋਗੇ?
मैं पूरे परिवार के साथ मर जाऊंगी।
ਅਸੀਂ ਉਰੇ ਹੀ ਮਰਾਂਗੇ।
मैं अपने दोनों बच्चों को यहाँ लाके बिठा दूंगी, फिर देखती हूँ मेरा प्रशासन मेरी सुनता है या नहीं सुनता। उसके बाद अगर तब भी नहीं सुनता तो प्रशासन के लिए डूब मरने वाली बात है कि अगर एक औरत सड़क पे उतर के अपने बच्चों के लिए भीख मांग रही है, पैसों की भीख नहीं मांग रही, मैं सिर्फ एक इंसाफ की भीख मांग रही हूँ, और वो भी अपने छोटे छोटे बच्चों के लिए। अगर प्रशासन वो भी नहीं दे सकता तो ऐसे प्रशासन को डूब के मर जाना चाहिए।
ਹਾਂਜੀ, ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦਾ ਕੀ ਵਿਸ਼ਾ ਜੀ?
ਅੱਜ ਜੀ ਇਹ ਸੈਣੀ ਪਰਿਵਾਰ, ਮੈਂ ਸਮਾਣਾ ਬਲਾਕ ਦਾ ਪ੍ਰਧਾਨ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਸਵਿੰਦਰ ਸਿੰਘ ਬਿਸ਼ਨਪੁਰਾ। ਅੱਜ ਪੂਰੇ ਰੋਡ ਜਿਹੜਾ ਬੰਦ ਕਰਿਆ ਹੈ, ਇਹਦੇ ਸੰਬੰਧ 'ਚ ਸਾਨੂੰ ਫੋਨ ਗਿਆ ਸੀ ਵੀ ਤੁਹਾਡੀ ਉਗਰਾਹਾਂ ਜਥੇਬੰਦੀ ਦੀ ਸਾਨੂੰ ਮਦਦ ਚਾਹੀਦੀ ਹੈ। ਇਹ ਪਬਲਿਕ ਸਕੂਲ 'ਚ ਇਹ ਮੁੰਡਾ ਕਲਰਕ ਲੱਗਿਆ ਹੋਇਆ ਸੀ, ਜਿਹਨੇ ਖੁਦਕੁਸ਼ੀ ਕਰੀ ਹੈ। ਇਹਨੇ ਜਿਹੜੀ ਪ੍ਰਿੰਸੀਪਲ ਤੀ ਉਹਦੇ ਪਰਦੇ ਫਾਸ ਕਰਤੇ ਤੇ 80 ਲੱਖ ਦਾ ਜਿਹੜਾ ਘਪਲਾ ਕਰਿਆ ਤੀ ਉਹਨੇ, ਉਹ ਇਹ ਮੁੰਡਾ ਜਿਹੜਾ ਫਾਹਾ ਲੈ ਕੇ ਮਰਿਆ, ਇਹਨੇ ਪਰਦਾ ਫਾਸ ਕਰਤਾ ਤੀ ਵੀ ਇਹ ਇੰਨਾ ਘਪਲਾ ਕਰਕੇ ਗਈ ਹੈ ਇਹ। ਪਰ ਉਹਨੂੰ ਉਹ ਇੰਨਾ ਦੁਖੀ ਕਰਦੀ ਤੀ ਉਹ ਇਹ ਮੁੰਡੇ ਨੂੰ ਵੀ ਕਦੇ ਕੁਛ ਆਹ ਪਰਚਾ ਬਣਾ ਕੇ ਦੇ ਮੈਨੂੰ, ਆਹ ਲਿਸਟ ਬਣਾ ਕੇ ਦੇ। ਉਹ ਇੱਕ ਇਹ ਤੋਂ ਦੁਖੀ ਹੋ ਕੇ ਇੱਕ ਆਤਮ ਹੱਤਿਆ ਉਹਨੇ ਕਰੀ ਹੈ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਉਹਦਾ ਹੱਕ ਜਿਹੜੀ ਉਹ ਮੈਡਮ ਹੈ, ਉਹਨੂੰ ਅਸੀਂ ਹਜੇ ਤੱਕ ਗ੍ਰਿਫਤਾਰ ਨਹੀਂ ਹੋਈ। ਪਹਿਲਾਂ ਧਰਨਾ ਲੱਗਿਆ ਸੀ ਉਰੇ, ਐਸਐਸਪੀ ਸਾਹਿਬ ਆ ਕੇ ਗਏ ਤੇ ਉਹਨਾਂ ਨੂੰ ਵਿਸ਼ਵਾਸ ਦੇ ਕੇ ਗਏ ਤੇ ਵੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਪਰ ਅੱਜ ਤੱਕ ਉਹ ਗ੍ਰਿਫਤਾਰੀ ਹੋਈ ਨਹੀਂ। ਅਸੀਂ ਇਹ ਇਹੋ ਜਿਹੇ ਕੇਸ ਨੇ ਜਿਹੜੇ ਇਹ ਬਹੁਤ ਜ਼ਿਆਦਾ ਕੇਸ ਉਲਝੇ ਪਏ ਨੇ, ਜਿਵੇਂ ਹੁਣ ਪਾਤੜਾਂ 'ਚ ਧਰਨਾ ਲੱਗ ਰਿਹਾ। ਇਹ ਜਿਹੜੀਆਂ ਸਰਕਾਰਾਂ ਨੇ ਇਹ ਕੁੰਭ ਕਰਨ ਦੀ ਨੀਂਦ 'ਚ ਸੁੱਤੀਆਂ ਪਈਆਂ ਨੇ, ਪਰ ਇਹਨਾਂ ਦਾ ਕੋਈ ਧਿਆਨ ਨਹੀਂ ਜਾਂਦਾ। ਜਦੋਂ ਹੁਣ ਪਹਿਲਾਂ ਉਰੇ ਵੀਡੀਓ ਵਾਇਰਲ ਕਰੀ ਤੀ, ਜਿਵੇਂ ਉਰੇ ਬੱਚੇ ਮਰੇ ਤੇ ਜਿਹੜੇ ਟੀਪਰ ਨਾਲ, ਜਦੋਂ ਉਹਨਾਂ ਦੀ ਵੀਡੀਓ ਗਈ, ਭਗਵੰਤ ਮਾਨ ਆਪ ਆ ਕੇ ਉਰੇ ਇਹ ਇਨਸਾਫ ਕਰਾ ਕੇ ਗਿਆ ਸੀ, ਉਹਨੂੰ ਫੇਰ ਪਤਾ ਲੱਗਿਆ। ਹੁਣ ਵੀ ਭਗਵੰਤ ਮਾਨ ਨੂੰ ਇਹ ਵੀਡੀਓ ਸਾਰੀਆਂ ਜਾਣਗੀਆਂ ਵੀ ਆਹ ਸਮਾਨ 'ਚ ਜਿਹੜਾ ਹਾਲ ਹੋ ਰਿਹਾ। ਇਹ ਤਿੰਨ ਚਾਰ ਪਰਿਵਾਰਾਂ ਨਾਲ ਸਾਡੇ ਲਵੇ ਰੋਜ਼ ਇਹੋ ਜਿਹੇ ਕੇਸ ਆਉਂਦੇ ਨੇ, ਪਰ ਇਹ ਸਰਕਾਰਾਂ ਨੇ ਜਿਹੜੀਆਂ ਇਹ ਕੇਸਾਂ ਦਾ ਕੋਈ ਹੱਲ ਨਹੀਂ ਕਰਦੀਆਂ। ਇਹ ਇਹਨਾਂ ਨਾਲ ਸਿੱਧਾ ਪੈਸੇ ਟਕੇ ਦਾ ਦੇਣ ਲੈਣ ਚੱਲਦਾ ਸਰਕਾਰਾਂ ਨਾਲ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਇਹਨਾਂ ਨੂੰ ਇਨਸਾਫ ਦਵਾ ਕੇ ਛੱਡਾਂਗੇ। ਜੇ ਕੱਲ੍ਹ ਨੂੰ ਵੱਡਾ ਪ੍ਰੋਗਰਾਮ ਵੀ ਹੁੰਦਾ, ਅਸੀਂ ਪੰਜਾਬ ਲੈਵਲ ਤੱਕ ਦਾ ਵੀ ਉਰੇ ਇਕੱਠ ਕਰਕੇ ਇਹਨਾਂ ਨੂੰ ਇਨਸਾਫ ਦਵਾਵਾਂਗੇ।
ਥੋੜੇ ਦਿਨ ਪਹਿਲੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਇੱਕ ਆਸ਼ਵਾਸਨ ਦਿੱਤਾ ਗਿਆ ਸੀਗਾ, ਅੱਜ ਕੀ ਲੋੜ ਪਈ ਫਿਰ ਦੁਬਾਰਾ ਧਰਨਾ ਲਾਉਣ ਦੀ ਜੀ?
ਇਹ ਪ੍ਰਸ਼ਾਸਨ ਨੇ ਆਪ ਮਜਬੂਰ ਕਰਿਆ ਜੀ ਕਿ ਅਸੀਂ ਸੜਕਾਂ ਤੇ ਆ ਜਾਈਏ ਜੀ। 17 ਤਰੀਕ ਨੂੰ ਅਸੀਂ ਇੱਕ ਰੋਸ ਪ੍ਰਦਰਸ਼ਨ ਧਰਨਾ ਕੀਤਾ ਸੀਗਾ, ਉਹ ਵੀ ਇੱਕ ਮਜਬੂਰ ਹੋ ਕੇ ਕੀਤਾ ਸੀਗਾ। ਉਹਦੇ ਵਿੱਚ ਰਾਤ ਨੂੰ 10 ਵਜੇ ਐਸਪੀ ਹੈੱਡਕੁਆਟਰ ਵੈਭਵ ਚੌਧਰੀ ਜੀ ਆਏ, ਜਿਨ੍ਹਾਂ ਨੇ ਇੱਕ ਆਸ਼ਵਾਸਨ ਦਿੱਤਾ ਸਾਨੂੰ ਆ ਕੇ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਰੱਖੋ, ਸਾਨੂੰ ਇੱਕ ਹਫ਼ਤਾ ਦਿਓ। 17 ਤਰੀਕ ਨੂੰ ਉਹਨਾਂ ਨੇ ਸਾਨੂੰ ਇੱਕ ਹਫ਼ਤੇ ਦਾ ਟਾਈਮ ਮੰਗਿਆ ਤੇ ਉਸ ਤੋਂ ਬਾਅਦ ਇਹ ਵੀ ਗੱਲ ਕਹੀ, ਸਾਡੇ ਕੋਲ ਵੀਡੀਓ ਪਈ ਹੈ ਜੀ, ਜਿਹਦੇ ਵਿੱਚ ਇਹ ਗੱਲ ਕਹੀ ਗਈ ਕਿ ਇੱਕ ਹਫ਼ਤੇ ਤੋਂ ਬਾਅਦ ਤੁਸੀਂ ਆਪਣਾ ਧਰਨਾ ਪ੍ਰਦਰਸ਼ਨ ਜਾਰੀ ਕਰ ਸਕਦੇ ਹੋ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਕਰ ਦਾਂਗੇ। ਪਰ ਉਹ ਹਫ਼ਤਾ ਪੂਰੇ ਹੋਏ ਨੂੰ ਵੀ ਅੱਜ 4 ਦਿਨ ਉੱਪਰ ਹੋ ਗਏ ਨੇ ਜੀ। ਸਾਨੂੰ ਮਜਬੂਰਨ ਹੀ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਤੇ ਮਜਬੂਰਨ ਸੜਕਾਂ ਤੇ ਉਤਰਨਾ ਪੈ ਰਿਹਾ।
ਇੱਕ ਸ਼ੰਕਰ ਜਿੰਦਲ ਨਾਮ ਦਾ ਜਿਹੜਾ ਤੁਸੀਂ ਦੋਸ਼ੀ ਕਹਿ ਰਹੇ ਹੋ, ਉਹ ਪਿੱਛੇ ਜੇ ਮਤਲਬ ਪੁਲਿਸ ਚੌਂਕੀ ਵਿੱਚ ਆਇਆ ਸੀਗਾ, ਉਹਦੇ ਤੇ ਕਾਰਵਾਈ ਕੀਤੀ ਗਈ ਹੈ ਜਾਂ ਨਹੀਂ?
ਉਹਦੇ ਵਿੱਚ ਇੱਕ ਝੂਠਾ ਆਸ਼ਵਾਸਨ ਉੱਪਰੋਂ ਪ੍ਰਸ਼ਾਸਨ ਵੱਲੋਂ ਹੀ ਉੱਪਰੋਂ ਮੈਨੂੰ ਇੱਕ ਝੂਠਾ ਆਸ਼ਵਾਸਨ ਦਿੱਤਾ ਗਿਆ। ਕੀ ਦਿੱਤਾ ਗਿਆ ਕਿ ਤੁਹਾਨੂੰ ਅਸੀਂ ਤੁਹਾਡੀ ਫਾਈਲ ਸੀਆਈ ਪਟਿਆਲਾ ਨੂੰ ਟਰਾਂਸਫਰ ਕਰ ਦਿੰਦੇ ਹਾਂ, ਜਿਹੜੀ ਵੀ ਕਿਸੇ ਵੀ ਦੋਸ਼ੀ ਦੀ ਇਨਵੈਸਟੀਗੇਸ਼ਨ ਜੁਆਇਨ ਹੋਏਗੀ ਜਾਂ ਕੁਝ ਵੀ ਹੋਏਗਾ ਤਾਂ ਉਹ ਪਟਿਆਲਾ ਸੀਆਈ ਹੋਏਗਾ। ਪਰ ਸਾਡੇ ਨਾਲ ਧੋਖਾ ਕੀਤਾ ਗਿਆ। ਅਗਲੇ ਦਿਨ ਸ਼ੰਕਰ ਜਿੰਦਲ ਜੋ ਇੱਕ ਦੋਸ਼ੀ ਹੈ, ਉਹ ਇਨਵੈਸਟੀਗੇਸ਼ਨ ਸਮਾਣਾ ਦੇ ਵਿੱਚ ਜੁਆਇਨ ਕੀਤਾ। ਅਸੀਂ ਉਹਦਾ ਵਿਰੋਧ ਕੀਤਾ, ਪਰ ਜਦੋਂ ਇਨਵੈਸਟੀਗੇਸ਼ਨ ਜੁਆਇਨ ਕਰ ਗਿਆ, ਉਸ ਤੋਂ ਬਾਅਦ ਆ ਕੇ ਪ੍ਰਸ਼ਾਸਨ ਦਾ ਮੇਰੇ ਕੋਲ ਫੋਨ ਆਉਂਦਾ ਕਿ ਹਾਂਜੀ ਦੱਸੋ ਤੁਸੀਂ ਆਪਣੀ ਫਾਈਲ ਟਰਾਂਸਫਰ ਕਿੱਥੇ ਕਰਨੀ ਹੈ। ਅਸੀਂ ਕਿਹੜਾ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਤੁਸੀਂ ਸਾਡਾ ਕੁਝ ਕਰੋ, ਪਰ ਸਾਨੂੰ ਅਗਵਾ ਤਾਂ ਨਾ ਕਰੋ, ਗੁੰਮਰਾਹ ਤਾਂ ਨਾ ਕਰੋ। ਇਹ ਸਾਰਾ ਕੁਝ ਪ੍ਰਸ਼ਾਸਨ ਦੇ ਦੇਖ ਰੇਖ ਦੇ ਨੀਚੇ ਹੋ ਰਿਹਾ। ਪ੍ਰਸ਼ਾਸਨ ਦੇ ਦੇਖ ਰੇਖ ਦੇ ਨੀਚੇ ਹੀ ਦੋਸ਼ੀ ਬੈਠੇ ਨੇ, ਉਹ ਜਾਣਬੁੱਝ ਕੇ ਨਹੀਂ ਫੜ ਰਹੇ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ, ਅਗਲੇ ਕੀ ਕਾਰਵਾਈ ਹੈ?
ਅਗਲੀ ਕਾਰਵਾਈ ਇਹ ਹੈ ਕਿ ਅਸੀਂ ਇੱਥੇ ਤੋਂ ਸਾਡਾ ਧਰਨਾ ਪ੍ਰਦਰਸ਼ਨ ਜਾਰੀ ਹੈ, ਇਹ ਅਣਮਿੱਥੇ ਟਾਈਮ ਲਈ ਹੈ ਜੀ। ਜਦੋਂ ਤੱਕ ਦੋਸ਼ੀ ਸਲਾਖਾਂ ਦੇ ਪਿੱਛੇ ਨਹੀਂ ਹੁੰਦੇ, ਅਸੀਂ ਇੱਥੇ ਹੀ ਬੈਠੇ।